ਹਾਂਜੀ, ਅੱਜ ਆਪਾਂ ਵੱਢਣ ਲੱਗੇ ਸੀ Orgenic ਕਣਕ, ਬਿਨਾਂ ਯੂਰੀਆ, ਬਿਨਾਂ DAP ਤੋਂ। ਸਿਰਫ ਰੂੜੀ ਦੀ ਰੇਹ ਪਾਈ ਹੈ। ਉਹ ਸਾਹਮਣੇ ਰੂੜੀ ਲੱਗੀ ਵੀ ਹੈ, ਉਹਦੇ ਨਾਲ ਰੂੜੀ ਸੀ, ਉਹ ਸਾਰੀ ਚ ਖਲਿਆਤੀ ਸੀ, ਉਹ ਤੋਂ ਬਾਅਦ ਚ ਬੀਜੀ ਸੀਗੀ। ਇਹ ਐਤਕੀ ਸਿਆਲ ਵਾਲੀ ਹੈ। ਹੁਣ ਇਹਦਾ ਆਪਾਂ ਝਾੜ ਦੇ ਕਿੰਨਾ ਕੁ ਰਹਿੰਦਾ। ਇਹ ਹੈਗੀ 1482, ਸਪੈਸ਼ਲ ਖਾਣ ਵਾਸਤੇ ਬੀਜੀ ਸੀਗੀ। ਇਸ ਕਣਕ ਨੂੰ ਕੋਈ ਕਿਸਾਨ 100 ਰੁਪਏ ਕਿਲੋ ਵੀ ਨਹੀਂ ਦਿੰਦਾ ਗਾ। ਜਿਹੜੇ 100 ਰੁਪਏ ਕਿਲੋ ਦੇ ਦੇ ਨਹੀਂ ਦਿੰਦੇਗੇ। ਦੇਖਣ 'ਚ ਤਾਂ ਐਂ ਲੱਗਦੀ ਹੈ 5-7 ਮਣ ਨਿਕਲੂਗੀ ਕਿੱਲੇ ਦੀ, ਬਾਕੀ ਝਾੜ ਤਾਂ ਇੰਨਾ ਕੀ ਹੋਊਗਾ, 5-7 ਮਣ ਦਾ ਹੀ। ਇੰਨਾ ਫਰਕ ਰਹਿੰਦਾ ਰੇਹ ਤੋਂ ਤੇ ਬਿਨਾਂ ਰੇਹ ਤੋਂ ਝਾੜ ਦਾ। ਬੱਲੀ ਵੀ ਛੋਟੀ ਹੈ, ਕੋਈ ਜ਼ਿਆਦਾ ਵੱਡੀ ਨਹੀਂ। ਜੇ ਇਸ ਨੂੰ ਯੂਰੀਆ DAP ਤੁੰਨ ਕੇ ਪਾਈ ਹੁੰਦੀ ਤਾਂ ਇਸ ਨੇ 40 ਮਣ ਦੀ ਨਿਕਲਣਾ ਸੀਗਾ। ਕਣਕ ਘਰ ਵਾਸਤੇ ਬੀਜੀ ਸੀਗੀ, ਨਾਲ ਦੀ ਵੱਟ ਤੇ ਵੀ ਬੱਲੀਆਂ ਨਹੀਂ ਛੱਡੀਆਂ, ਇੱਕ ਇੱਕ ਬੱਲੀ ਡੁੰਗ ਲਈ। ਹਾਂ ਵੀ ਹੁਣ ਦੇਣੇ ਕਿੰਨੀ ਕੁ ਨਿਕਲੀ ਹੈ ਕਣਕ। ਇੱਕ ਕਿੱਲਾ ਸਾਰਾ ਸੀ ਨਾ ਇਹ? ਅੱਧਾ ਕਿੱਲਾ। ਕਿੰਨੀ ਹੋ ਜੂਗੀ? ਹੈਂ? 10 ਮਣ ਹੋ ਜੂਗੀ।
ਹੈਗੀ ਆ 40 ਕੁ ਮਣ ਵੱਧ।
20 ਮਣ ਦੀ ਹੋ ਗਈ ਕਿੱਲੇ 'ਚ, 20 ਮਣ ਵਿੱਘੇ ਦੀ ਹੋ ਗਈ। ਬਿਨਾਂ ਰੇਹ ਤੋਂ, ਬਿਨਾਂ ਯੂਰੀਆ, ਬਿਨਾਂ DAP।
ਬਣਦਾ ਪੂਰਾ ਹੱਕ।
ਜੇ ਕਿਸੇ ਰਿਸ਼ਤੇਦਾਰ ਨੇ Orgenic ਕਣਕ ਦੀ ਰੋਟੀ ਖਾਣੀ ਹੋਵੇ ਤਾਂ ਮਿਲਣ ਆ ਸਕਦੇ ਆ 10 ਦਿਨ ਬਾਅਦ। ਸੀਜ਼ਨ ਦੀ ਹੋ ਗਈ ਸਮਾਪਤੀ। ਹੁਣ ਜਿਹੜੀ ਕਣਕ ਸੀ ਔਗਰ ਦੇ ਵਿੱਚ ਉਹ ਵੀ ਕੱਢ ਰਹੇ ਆ। ਇਹ ਤੋਂ ਬਾਅਦ ਚ ਵੱਢਣੀ ਹੈ ਜਮੀ।